ਨੂੰ ਤੁਸੀਂ ਵੇਖ ਰਹੇ ਹੋ ਜੀ, ਮੇਹਰ ਚੰਦ ਨਾਮ ਆ ਵੀਰ ਦਾ, ਨਿਹਾਲ ਸਿੰਘ ਵਾਲੇ ਅੱਜ ਆਏ ਹੋਏ ਆ ਇਹਨੂੰ ਲੈਣ। ਇਹ ਕਿਸੇ ਸਮੇਂ ਟਰੱਕਾਂ ਦਾ ਮਿਸਤਰੀ ਬਹੁਤ ਟੌਪ ਦਾ ਸੀਗਾ। ਤਾਂ ਅੱਜ ਆਪਾਂ ਦੇਖੋ ਇਹਦੇ ਹਾਲਾਤ ਵਿਚਾਰੇ ਦੇ ਕੀ ਬਣੇ ਆ। ਤੇ ਆਪਾਂ ਵਾਹਿਗੁਰੂ ਨੇ ਆਪਾਂ ਨੂੰ ਸੇਵਾ ਦਿੱਤੀ ਅੱਜ ਇਹਦੀ। ਮੇਹਰ ਚੰਦ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਠੀਕ ਆ ਸਰ ਜੀ, ਵੀਹ ਰੁਪਏ ਦੇ ਕੇ ਜਾਓ।
ਸਤਿ ਸ਼੍ਰੀ ਅਕਾਲ। ਵੀ ਇੱਕ ਮਿੰਟ, ਕਿੰਨੇ ਕਿੰਨੇ ਪੈਸੇ ਲੈਣੇ ਆ?
ਹਾਂ ਜੀ, ਦੇ ਦਿਓ ਸੌ ਰੁਪਿਆ, ਵੀਹ ਰੁਪਏ।
ਜਿੰਨੇ ਕਹੇਗਾ ਉਹਨੇ ਦੇ ਦਿਆਂਗੇ।
ਦੇ ਦਿੰਨੇ।
ਸੌ ਦੇ ਦਿਓ ਜੀ।
ਨਿਗਾਹ ਇਧਰਲੇ ਪਾਸੇ ਆਇਓ, ਡਰ ਜਾਣਾ। ਹੋਰ ਸੁਣਾਓ ਕਿਵੇਂ ਬਾਈ?
ਠੀਕ ਆ, ਠੀਕ ਆ ਭਾਜੀ।
ਤੂੰ ਕੰਬਲ ਕਾਹਤੋਂ ਲਈ ਫਿਰਦਾ, ਇੰਨੀ ਗਰਮੀ ਆ,
ਇਹ ਕੰਬਲ ਦਾ ਲਾਣਾ ਗੋਡੀਆਂ ਤੇ ਲਾ ਦੇਣਾ ਹੁਣ।
ਠੰਡ ਲੱਗਦੀ ਆ?
ਨਹੀਂ ਨਹੀਂ ਨਹੀਂ,
ਹੈ ਆ ਕੀ ਆ ਇਹਨਾਂ ਦੇ ਵਿੱਚ?
ਇਹ ਤਾਂ ਬਹੁਤ ਸਕੋਸਾ ਇਹ ਜੁੱਤੀਆਂ ਪਾਲਸ਼ ਕਰ ਦੇਣਾ,
ਦਿਖਾ ਖਾ ਮੜਾ, ਵੇਖ ਤਾਂ ਵੇਖ ਤਾਂ ਵਿਖਾ ਤਾਂ ਦੇ। ਚੱਲ ਜੁੱਤੀ ਸਾਡੀ, ਮੇਰੀ ਜੁੱਤੀ ਪਾਲਸ਼ ਕਰ ਦੇ ਬਾਈ ਬਣ ਕੇ।
ਕੌਣ ਕਰ ਦੇਣਾ, ਕਰ ਦੇਣਾ।
ਆ ਮੇਰੇ ਵੀ ਕਰਦੇ
ਕਿੰਨੇ ਪੈਸੇ ਲਏ ਆ?
ਵੀਹ ਰੁਪਏ ਲਊਂਗਾ ਜੀ,
ਕਰਦੇ ਆ ਕਰਦੇ, ਮੇਰੇ ਵੀ ਕਰਦੇ
ਵੀਹ ਰੁਪਏ ਲੈ।
ਬੁਰਸ਼ ਮਾਰ ਦੇਣਾ।
ਆ।
ਚੱਲ ਲਿਆ, ਉੱਥੇ ਬਹਿ ਕੇ ਛਾਵੇਂ ਆ ਜਾ।
ਆ ਜਾ ਛਾਵੇਂ, ਆ ਜਾ।
ਆਹੋ,
ਤੇ ਮਾਰ ਦੇ ਵੀਹ ਵੀਹ ਰੁਪਏ ਕੱਢ ਕੇ ਦਿਓ ਗੱਡੀ ਚੋਂ।
ਮਾਰ ਦੇਣਾ। ਕੋਣ ਇੱਥੇ ਆ ਕੋਣ ਫਿਰ ਕਰ ਦੂੰ ਇੱਥੇ ਸਾਫ਼ ਕਰ ਦੂੰ,
ਆ ਜਾ ਫਿਰ ਇੱਥੇ ਆ ਜਾ।
ਆ ਕੀ ਕੋ ਰੱਖੀ?
ਇਹ ਤਾਂ ਸਾਫ਼ ਕਰ ਦੂੰ। ਕੌਣ
ਚੱਲ ਫਿਰ ਮੇਰੇ ਬੂਟ ਕਰ ਸਾਫ, ਆ ਜਾ ਉੱਥੇ। ਆ ਲਿਆਓ ਬਈ, ਸੌ ਰੁਪਇਆ ਦਿਓ ਬਾਈ ਨੂੰ। ਚੱਲ ਸੌ ਰੁਪਇਆ ਦਿੰਨੇ ਆ, ਸੌ ਰੁਪਇਆ ਲੈ ਲਾ ਤੇ ਬੂਟ ਸਾਫ ਕਰਦੀ ਬਾਈ ਬਣ ਕੇ। ਚੰਗਾ ਕਰ ਦੇਗਾ?
ਚੰਗਾ, ਬੁਰਸ਼ ਦਾ ਹੈ ਨਹੀਂ ਫਿਰ ਮੇਰੇ ਕੋਲ।
ਲੈ ਯਾਰ, ਉਹ ਬੁਰਸ਼ ਨਹੀਂ,
ਬੁਰਸ਼ ਦਾ ਭੁੱਲਿਆ ਹੁਣ। ਹਾਂ ਹਾਂ, ਬੁਰਸ਼ ਦਾ ਭੁੱਲਿਆ ਹੁਣ ਮੈਂ,
ਬੁਰਸ਼ ਕਿੱਥੇ ਭੁੱਲ ਆਇਆ ਤੂੰ? ਇੱਥੇ ਰੱਖ ਲੈ।
ਬੁਰਸ਼ ਦਾ ਭੁੱਲਿਆ।
ਆ ਵੀ ਕੀ ਆ ਇਹਦੇ ਵਿੱਚ, ਮੈਨੂੰ ਦਿਖਾ ਤੇ ਦੇ ਮਾੜਾ ਜਿਹਾ। ਓਏ ਆਹ ਬੜਾ ਵਧੀਆ ਲਈ ਫਿਰਦਾ, ਕੀ ਆ?
ਇਹ ਤਾਂ ਇਹ ਤਾਂ ਨਾਲ ਹੀ ਹੁੰਦੇ, ਇਹ ਤਾਂ ਨਾਲ ਹੀ ਹੁੰਦੇ ਝੋਲ ਚੱਕ ਖਾਲੀ।
ਆਹ ਕੀ ਚੀਜ਼ ਆ? ਇੰਨਾ ਸਮਾਨ ਤੂੰ ਨਾਲ ਹੀ ਰੱਖੀ ਬੈਠਾ।
ਹੋਰ ਨਾਲ ਹੀ
ਵੇਖੋ ਜੀ ਹਾਲਾਤ। ਆ ਚੱਪਲਾਂ ਤੋਂ ਇੱਥੇ ਪਏ ਦਿਖਾ ਤੈਨੂੰ, ਨਵੀਆਂ ਚੱਪਲਾਂ ਦਿੰਦਾ ਮੈਂ, ਗੱਡੀ 'ਚ ਲਿਆਂਦਾ ਮੈਂ।
ਨਾਲ ਹੀ
ਆ ਲਾ ਦੇ ਕੰਬਲ।
ਖੜ ਇੱਕ ਮਿੰਟ, ਖੜ ਜਾ।
ਇਹ ਤਾਂ ਲਾਉਣਾ ਹੈ ਕੰਬਲ ਦਾ ਬਸ।
ਨਵੀਆਂ ਚੱਪਲਾਂ ਦਿੰਦਾ ਮੈਂ ਤੈਨੂੰ, ਨਵੀਆਂ ਚੱਪਲਾਂ ਦੇਈਏ
ਨਾ ਨਾ, ਲੋੜ ਹੀ ਨਹੀਂ, ਇਹਦਾ ਪਾ ਲੂੰਗਾ ਖੋਲ।
ਤੇ ਨਹੀਂ ਨਵੇਂ ਬੂਟ ਦੇ ਦਿੰਨੇ ਆ।
ਨਾ ਨਾ ਨਾ, ਲੋੜ ਹੀ ਨਹੀਂ, ਬਸ ਹੈਗੇ ਬੂਟ ਮੇਰੇ ਕੋਲ ਪਏ ਆ।
ਦਿਖਾ ਖਾਂ ਇਹਦੇ ਵਿੱਚ ਬੈਗ 'ਚ ਹੋਰ ਕਿੱਥੇ ਆ?
ਇਹਦੇ ਵਿੱਚ ਤਾਂ ਹੈ ਨਹੀਂ ਗਾ, ਉਹਦਾ ਹੈ ਨਹੀਂ, ਖਾਲੀ ਆ, ਖਾਲੀ ਆ ਇਹਦਾ।
ਸਟਾਪ ਕਰਕੇ
ਨਾ ਨਾ,
ਬਾਈ ਸਾਨੂੰ ਆ ਦਿਖਾ ਤਾਂ ਦੇ ਇਹਨਾਂ ਦੇ ਵਿੱਚ ਕੀ ਆ। ਉਹ ਤੇ ਮੇਰੀ ਗੱਲ ਤਾਂ ਹਾਂ, ਆਪ ਤੈਨੂੰ ਬੈਗ ਦੇ ਦਿਆਂਗੇ, ਤੈਨੂੰ ਬੈਗ ਦੇ ਦਿਆਂਗੇ।
ਇਹਨਾਂ ਦੇ ਕੀ ਹੋਣਗੇ, ਉਹਦਾ ਉਹੀ ਰੱਖਿਆ। ਨਾ ਨਹੀਂ, ਬਸ ਲੋੜ ਹੀ ਨਹੀਂ ਕਿਉਂ।
ਬਹਿ ਤਾਂ ਜਾ ਫਿਰ, ਉਹ ਬਹਿ ਤਾਂ ਜਾ, ਉਹ ਜਾ।
ਉਹ ਨਾ, ਮੈਂ ਜਾਣਾ ਵਾ ਗਾਂਹ ਗੇੜਾ, ਗਾਂਹ ਜਾਣਾ, ਗੇੜਾ ਕੱਢਣ ਜਾਣਾ ਵਾ, ਗਾਂਹ ਜਾਣਾ ਗੇੜਾ, ਗਾਂਹ ਜਾਣਾ ਵਾ।
ਕਿੱਥੇ ਗਾਂ ਕਿੱਥੇ ਤੂੰ? ਸਾਨੂੰ ਸਮਾਨ ਤਾਂ ਵਿਖਾ ਦੇ, ਹੈ ਕੀ ਇਹਦੇ ਵਿੱਚ?
ਗਾਂ ਕੀ ਕਰਨਾ, ਵਿਖਾ ਤਾਂ ਦੇ।
ਨਹੀਂ, ਗਾਂਹ ਗਾਂਹ ਜਾਣਾ,
ਉਹ ਸਮਾਨ ਤਾਂ ਵਿਖਾ ਦੇ।
ਆ ਵਿਖਾ ਤਾਂ ਦੇ।
ਉਹ ਗਾਂਹ ਜਾਣਾ ਵਾ।
ਓਏ ਪਤਾ ਵੇਖ ਤਾਂ ਲੈਣ ਦੇ ਕੀ ਹੈ ਇਹਦੇ ਵਿੱਚ।
ਆਹ ਕਾਹਦੇ ਪਾਈ ਫਿਰ ਬੜੇ ਵਧੀਆ ਪਾਈ ਫਿਰਦਾ ਵਿੱਚ।
ਤੈਨੂੰ ਬੈਗ ਦੇ ਦਿਆਂਗੇ, ਬੈਗ
ਆਹ ਹਾਂ ਹੈਗਾ ਤੇ ਆ
ਨਹੀਂ ਨਹੀਂ ਭਾਈ, ਗਾਂਹ ਜਾਣਾ ਗੇੜਾ,
ਵੱਡਾ ਬੈਗ ਦੇ ਦਿਆਂਗੇ ਤੈਨੂੰ।
ਆਹ ਵੇ ਪਾਲਿਸ਼ ਕਰਨ ਨੂੰ ਆ ਇਹਦੇ ਨਾਲ।
ਗਾਂਹ ਜਾਣਾ ਗੇੜਾ ਕੱਢਣ ਯਾਰ ਬਾਈ, ਕਿਉਂ ਐਵੇਂ ਤੰਗ ਕਰ।
ਤੈਨੂੰ
ਗਾਂਹ ਜਾਣਾ ਬਸ, ਮੈਂ ਜਾਣਾ ਗਾਂਹ ਜਾਣਾ ਵਾ ਕੰਮ ਕਰਨ।
ਗਾਂ ਕਿੱਥੇ ਆ? ਕੱਪ ਕਿਵੇਂ ਆ?
ਨਹੀਂ ਰੱਖਿਆ ਵਾ ਬਸ, ਲੋੜ ਹੀ ਨਹੀਂ। ਗਾਂਹ ਜਾਣਾ ਗੇੜਾ ਕੱਢਣ।
ਚੱਲਦੇ ਆ ਗਾਂ ਫਿਰ, ਸਾਡੇ ਨਾਲ ਹੀ ਚੱਲੀ ਤੂੰ ਗਾਂ।
ਨਹੀਂ ਨਹੀਂ, ਬਸ ਲੋੜ ਹੀ ਨਹੀਂ, ਗਾਂਹ ਜਾਣਾ ਕੰਮ ਕੰਮ ਤੇ ਜਾਣਾ ਗਾਂਹ।
ਮੇਰੀ ਗੱਲ ਤਾਂ ਸੁਣ, ਮੇਰਾ ਭਰਾ ਨਹੀਂ ਤੂੰ?
ਉਹ ਗਾਂਹ ਜਾਣਾ, ਉਹ ਗਾਂਹ ਜਾਣਾ ਬਾਈ ਯਾਰ।
ਉਹ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ। ਕੱਪੜੇ ਕੱਪੜੇ ਉਹ ਕੱਪੜੇ ਦਾ ਬਦਲ, ਕੱਪੜੇ ਦਾ ਬਦਲ ਦਗੇ, ਕੱਪੜੇ ਦਾ
ਨਹੀਂ ਯਾਰ ਬਾਈ, ਗਾਂਹ ਜਾਣਾ ਯਾਰ, ਠਹਿਰ ਜਾ ਯਾਰ
ਕੱਪੜੇ ਬਦਲ ਲਈਏ ਆਪਾਂ
ਇੱਕ ਮਿੰਟ।
ਬਦਲ ਦਗੇ।
ਵਧੀਆ, ਆ ਵਾਲ ਵੂਲ ਸਾਫ਼ ਕਰ ਲਈਏ।
ਨਹੀਂ ਨਹੀਂ ਗਾਂਹ ਨਹੀਂ ਨਹੀਂ, ਗਾਂਹ ਜਾਣਾ, ਇੱਕ ਮਿੰਟ ਉਹ ਜਾ।
ਆਵੇ ਆਵੇ ਹਾਲਾਤ ਵੇਖ ਤੇਰੇ ਹੱਥਾਂ ਦੇ, ਉਹ ਹੱਥਾਂ ਦੇ ਕੀ ਹਾਲਾਤ ਬਣ। ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ।
ਉਹ ਯਾਰ ਪੈਰ ਲੈ ਜਾ ਗਾਂ ਛੱਡ
ਆਵੇ ਹਾਲ ਕੀ ਬਣਿਆ ਪਿਆ।
ਉਹ ਗੱਲ ਉਹ ਕੁਛ ਨਹੀਂ ਹੁੰਦਾ, ਬਹਿ ਜਾ, ਉਹ ਬਹਿ
ਉਹ ਗਾਂ ਜਾਣਾ
ਬਹਿ ਤੇ ਜਾ,
ਜਾ, ਬਹਿ ਜਾ, ਬਹਿ ਜਾ, ਕੁਛ ਨਹੀਂ ਆਂਦਾ।
ਗਾਂ ਜਾਣਾ ਗੇੜਾ ਕੱਢਣ ਜਾਣਾ।
ਕੋਈ ਨਹੀਂ, ਗੇੜਾ ਕੱਢ ਆਉਣੇ ਆਪਾਂ।
ਉਹ ਗਾਂ ਜਾਣਾ ਯਾਰ,
ਉਹ ਜਾਵੜੀ ਗਾਂ, ਕੋਈ ਨਹੀਂ, ਜਾਵੜੀ, ਉਹ ਜਾਵੜੀ, ਉਹ ਉਹ ਬਹਿ ਤਾਂ ਜਾ, ਬਹਿ ਤਾਂ ਜਾ,
ਉਹ ਗਾਂ ਜਾਣਾ ਬਾਈ ਯਾਰ,
ਉਹ ਬਹਿ ਜਾ,
ਬਹਿ ਜਾ, ਉਹ
ਉਹ ਗਾਂ ਜਾਣਾ ਯਾਰ।
ਬਹਿ ਜਾ, ਚਲਾ ਜੀ, ਚਲਾ ਜੀ, ਚਲਾ ਜੀ, ਜਿੱਥੇ ਕਹੇਗਾ ਉੱਥੇ ਤੈਨੂੰ ਛੱਡ
ਜਾਵੜੀ, ਜਾਵੜੀ, ਜਾਵੜੀ।
ਕੌਣ ਮੈਂ ਗਾਂ ਜਾਣਾ ਗੇੜਾ ਕੱਢਣ, ਛੱਡੋ ਜਾ।
ਆਵਾਂ।
ਕੋਈ ਨਹੀਂ, ਚੱਲਦੇ ਆ, ਚੱਲਦੇ ਚੱਲਦੇ।
ਫੜ ਕਾ ਕੇ
ਉਹ ਗਾਉਣੇ ਬਦਲ ਲੂੰਗਾ ਆਪੇ ਕੱਪੜੇ ਮੈਂ, ਉਹ ਬਦਲ ਲੂੰਗਾ ਇੱਥੇ ਬਾਈ ਤੇ ਛੱਡੋ ਯਾਰ, ਕੀ
ਉਧਰ ਫੜ ਪਈ।
ਉਹ ਛੱਡ, ਉਹ ਛੱਡ ਦੇ।
ਕਰਦੇ ਤੁਸੀਂ? ਛੱਡ ਦਿਓ,
ਉਹ ਤੇਰਾ ਤੇਰਾ ਭਰਾ ਵੀ ਖੜਾ ਹੋਵੇ।
ਛੱਡੋ ਯਾਰ ਤੁਸੀਂ,
ਉਹ ਘਬਰਾ
ਉਹ ਕੋਈ ਨਹੀਂ, ਬਹਿ ਜਾ, ਬਹਿ ਜਾ, ਬਹਿ
ਛੱਡੋ ਯਾਰ ਤੁਸੀਂ,
ਘਬਰਾ ਨਾ, ਘਬਰਾ ਨਾ,
ਜਾ, ਬਹਿ ਜਾ, ਘਬਰਾਣਾ,
ਛੱਡੋ।
ਘਬਰਾ ਨਾ, ਘਬਰਾ ਨਾ।
ਹੱਥ ਛੱਡ ਯਾਰ,
ਉਹ ਹੱਥ ਛੱਡ ਦਿੰਨੇ, ਫਿਰ ਬਹਿ ਜਾ।
ਬਹਿ ਜਾ, ਬਹਿ ਜਾ, ਬਹਿ ਜਾ।
ਹੱਥ ਛੱਡ ਯਾਰ ਬਾਈ,
ਉਹ ਤੇਰਾ ਭਰਾ ਦੇ ਕੋਲੇ ਖੜਾ ਬਾਈ ਜੀ, ਤੁਸੀਂ ਖੜੋ, ਆਓ ਇੱਥੇ,
ਉਹ ਭਰਾ ਤੇਰੇ ਕੋਲੇ ਆਵੇ
ਉਹ ਹੱਥ ਛੱਡ ਯਾਰ,
ਇਹ ਨੇੜੇ ਆ ਕੇ ਖੜ। ਛੱਡ ਦਿੰਨੇ ਆ,
ਉਹ ਹੱਥ ਛੱਡ ਯਾਰ ਬਾਈ ਤੂੰ
ਉਹ ਛੱਡ ਦਿੰਨੇ ਆ ਭਰਾਵਾ, ਛੱਡ ਦਿੰਨੇ ਆ।
ਲੈ,
ਕੋਈ ਨਹੀਂ, ਤੂੰ ਸਾਡਾ ਭਰਾ, ਕੋਈ ਨਹੀਂ।
ਹੱਥ ਛੱਡ ਯਾਰ ਬਾਈ, ਇੱਕ
ਉਹ ਛੱਡ,
ਬਾਈ,
ਮਿੰਟ ਯਾਰ, ਹੱਥ
ਉਹ ਛੱਡ ਬਾਈ, ਸਾਈਡ ਤੇ ਹੋ ਜਾ ਮਾੜਾ ਜਿਹਾ।
ਮਾੜਾ ਜਿਹਾ ਕਰਾਓ ਬਸ, ਘਬਰ ਜਾਣਾ ਵਿਚਾਰਾ। ਸਾਰੇ ਸਾਰੇ ਕੰਧ
ਪਾਣੀ ਵੇਖੋ ਬਾਈ, ਇੰਤਜ਼ਾਮ ਪਾਣੀ ਦਾ।
ਜਾ ਯਾਰ, ਤੂੰ ਹੱਥ ਛੱਡ। ਉਹ ਕੌਣ ਨਾ ਲਵਾਂ, ਆਪੇ ਨਾ ਲੂੰਗਾ ਮੈਂ, ਉਹ ਗੇੜਾ ਕੱਢਣਾ ਮੈਂ ਆਪੇ ਲੂੰਗਾ।
ਬਾਅਦ ਚ ਬਾਅਦ ਚ ਨਵਾ ਕੇ ਕਿਹੜਾ ਕਢਾਉਣਾ,
ਹਾਂ ਹਾਂ ਬਾਤ
ਨਹਾ ਕੇ ਗੇੜਾ ਕੱਢਾਂਗੇ ਫਿਰ, ਸੋ ਵਧੀਆ ਕੱਪੜੇ ਪਾ ਕੇ ਗੇੜਾ ਕੱਢਾਂਗੇ,
ਹਾਂ ਹਾਂ ਹਾਂ
ਵਧੀਆ ਕੱਪੜੇ ਪਾ ਕੇ। ਆ ਮੇਰੀ ਗੱਲ, ਮੇਰੀ ਗੱਲ ਬਾਈ, ਗੱਲ ਮੇਰੇ ਚੰਦ, ਮੇਰੀ ਗੱਲ ਸੁਣ।
ਵਧੀਆ ਕੱਪੜੇ ਪਾ ਕੇ ਨਾ
ਇੱਕ ਮਿੰਟ, ਗਾਂ
ਇਹ ਸਾਰਾ ਸਮਾਨ ਪਾ ਦੇਣਾ ਤੇਰਾ, ਲੈ ਲੈ ਤੇਰਾ ਸਮਾਨ, ਲੈ ਤੇਰਾ ਸਮਾਨ ਆਵੇ, ਸਾਰਾ ਕੁਝ ਪਾ ਦੇਣਾ ਇਹ ਚ।
ਗਾਂ ਜਾਣਾ ਯਾਰ, ਗੇੜਾ ਕੱਢਣਾ,
ਲੈ ਹੋਰ ਇੱਕ ਮਿੰਟ, ਮੈਂ ਪਾ ਦਿੰਦਾ।
ਆਪਾਂ ਨਹਾ ਕੇ ਗੇੜਾ ਕੱਢਣ ਜਾਂਦੇ ਆ।
ਮੇਰੀ ਗੱਲ ਤਾਂ ਹੁਣ, ਆਵੇ ਉਧਰ ਵੇਖ, ਉਹ ਦਿਖਾਈ ਲਿਫਾਫਾ।
ਗਾਂ ਜਾਣਾ ਗੇੜਾ ਕੱਢਣ।
ਮੇਰੀ ਗੱਲ ਤਾਂ ਹੁਣ, ਆਵੇ ਲਿਫਾਫੇ ਦੇ ਵਿੱਚ ਕੱਪੜੇ ਆਵੇ,
ਆਵੇ
ਕੌਣ ਕੌਣ ਕੌਣ
ਆਵੇ ਸਾਰਾ ਕੁਝ ਨਵਾਂ ਕੱਪੜੇ ਸਾਰਾ ਕੁਝ ਲਿਆਂਦਾ।
ਆਵੇ ਸਾਫਾ ਸਾਰਾ ਕੁਝ ਨਵਾਂ ਲਿਆਂਦਾ ਆਵੇ, ਆਵੇ ਸਾਰਾ ਕੁਝ ਨਵਾਂ ਲਿਆਂਦਾ,
ਕੌਣ
ਧਿਆਨ ਰੱਖੀ, ਕਰੀ ਬੰਦ, ਬੰਦ ਕਰਨੀ ਆ।
ਪਾ ਕੇ ਆਪਾਂ ਗੇੜਾ ਕੱਢਣ।
ਉਂਗਲਾਂ ਵੇਖ ਲੈ ਤੇ ਇੱਥੇ ਉਂਗਲਾਂ ਲੈ ਜਾਣਗੀਆਂ ਨਾਲੋਂ।
ਭਾਈ ਸੱਪ ਮੰਗਾਇਓ ਕੋਈ,
ਹੋਰ ਆ ਗਿਆ ਤੂੰ ਪਾਲੇ ਜਾ ਪਰੇ
ਆਹੀ ਲੈ ਆਓ, ਇਹਨੂੰ ਵੱਢ ਲੈਨੇ ਤੋਂ ਹੈਗੀ ਕੋਈ ਚੀਜ਼ ਤਾਂ
ਖਿੱਚ ਰਬੜਾ ਹਨਾ।
ਨਹੀਂ ਆ ਡੱਬਾ ਹੀ ਠੀਕ।
ਵੱਡੋ ਆਹ ਆਪ ਮੈਂ ਲਾ ਦੇਣਾ।
ਇੱਟਾਂ ਲਿਆ ਦੇ।
ਆ ਦੇਖ
ਆ ਲੈ ਦੱਸ
ਕੀ ਹਾਲ ਬਣ ਗਿਆ।
ਆ ਦੇ।
ਇਹ ਉਂਗਲਾਂ ਲੈ ਜਾਣਗੀਆਂ ਤੇਰੀਆਂ ਕਿਸੇ ਦਿਨ ਨਾਲੋਂ। ਹੈਂ, ਨਵਾ ਕੇ ਕੱਟਾਂਗੇ।
ਹੂੰ
ਆ ਲੈ ਵਾ, ਐਂ ਤਾਂ ਧੁੰਦ ਹੋ ਜਾਂਦਾ। ਚੱਲ
ਆ ਜਾ ਇੱਥੇ, ਟੀ-ਸ਼ਰਟ ਲਾ, ਇੱਥੇ ਬਹਿ ਜਾ, ਇੱਥੇ ਬਹਿ,
ਉਹ ਨਾ
ਬੈ ਇਤਨਾ
ਇੱਥੇ ਬਹਿ, ਇੱਥੇ ਸਾਰਾ ਕੁਝ ਲਿਆਂਦਾ ਜੀ ਆਪਾਂ।
ਨਾ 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 ਕੋਈ
ਇੱਥੇ ਇੱਥੇ ਬਹਿ, ਉਹ ਬਹਿ ਤਾਂ ਜਾ ਮਾਮਾ ਇੱਥੇ ਇੱਟ ਤੇ, ਇੱਥੇ ਬਹਿ। ਪਾ ਪਾਣੀ ਪਾ, ਹੌਲੀ ਹੌਲੀ ਪਾਈ, ਕੋਈ ਨਹੀਂ, ਕੋਈ ਨੀ, ਹੌਲੀ ਹੌਲੀ।
ਨਾ ਨਾ
ਖੜ ਜਾ, ਖੜ ਜਾ, ਖੜ ਜਾ।
ਆਉ
ਉਹ ਬੋਲਿਆ ਸ਼ੈਂਪੂ ਪਾ ਪੁੱਤ ਸਿਰ 'ਚ।
ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ,
ਖੜ ਜਾ ਇੱਕ ਮਿੰਟ, ਮੇਰ ਜਾਂਦਾ, ਇੱਕ ਮਿੰਟ ਰੁਕ ਜਾ। ਪਾ ਦੇ, ਪਾ ਦੇ, ਜਾਲੀ ਫੜਾ, ਜਾਲੀ। ਬਸ ਬਸ ਪੁੱਤ ਬਸ, ਜਾਲੀ ਫੜੋ, ਜਾਲੀ ਪਈ ਇੱਥੇ। ਮੇਰ ਜਾਂਦਾ, ਰੁਕ ਜਾ ਮੇਰਾ ਭਰਾ ਬਣ ਕੇ। ਫੜਾ ਤੂੰ ਆਹ ਬਾਹਾਂ ਮਲੋ, ਛੱਡ ਦੇ ਬਾਹਾਂ ਤੇ ਮਾਰੋ ਸ਼ੈਂਪੂ ਸਾਬਣ।
ਪਾਣੀ ਪਾ। ਨਹੀਂ ਨਹੀਂ ਸਾਬਣ।
ਮੇਹਰ ਚੰਦ ਜਿੰਦਾਬਾਦ। ਮੇਰੇ ਉੱਤੇ ਨਾ, ਮੇਰੇ ਬੂਟਾਂ ਦੇ ਨਾਲ ਖੜ ਜਾ ਮੇਹਰ ਚੰਦ।
ਹੱਥਾਂ ਦੀ ਤਲੀ।
ਇਧਰ ਪੈਰ।
ਹੋਰ
ਵਧੀਆ ਬਣ ਜਾਣਾ ਬੱਗੇ।
ਹੁਣ ਇਹਨੂੰ ਇੱਕ ਵਾਰੀ ਅਸੀਂ ਲੈ ਜਾਣਾ ਅੱਜ ਬਈ, ਇਹਦੀ ਤਨਖਾਹ ਦਵਾ ਕੇ ਨਾ ਇਹਨੂੰ ਅੱਜ
ਦਵਾ ਕੇ ਇਹਦੀ ਤੇ ਇਹਨੂੰ ਨੌਕਰੀ ਲਵਾ ਕੇ ਤੇ
ਰਹੀ ਜਾਈ ਆਦਾ, ਆਰਾਮ ਨਾਲ ਕੰਮ ਕਰੀ ਚੱਲੀ, ਠੀਕ ਆ। ਹੋਰ
ਪੈਸੇ ਇਹਨੂੰ ਦੇਣੇ ਆ। ਇਹ ਤਾਂ ਇਹ ਘਰੇ ਭੇਜੇ ਭਲਾ ਜਿੱਥੇ ਮਰਜ਼ੀ ਭੇਜੇ।
ਚਾਬੀ ਤਾਂ ਲੈ ਜਾ। ਚਾਬੀ ਤੇਰੇ ਕੋਲ ਆ?
ਇੱਕ ਪੀਸ ਕੱਢਦੇ ਬਹੁਤ, ਇੱਕ ਪੇਜ ਕੱਢਦੇ ਜੀ।
ਇੱਕ ਹੀ ਕੱਢ ਲੈ ਬਾਬਾ ਜੀ।
ਇੱਕ ਮਿੰਟ ਰੁਕ ਜਾ।
ਕੋਈ ਨਾ ਕੋਈ ਨਾ, ਤੈਨੂੰ ਬਣਾ ਦਿਆਂ ਵਧੀਆ ਖਜ਼ਾਨਾ ਕਰ।
ਕਰਦੇ ਹੋਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ?
ਕੱਢ ਲੈ ਕੇ ਚੱਕ ਕੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਮੇਹਰ ਚੰਦ ਆ ਜੀ, ਇਹ ਵੀਰ ਦਾ ਨਾਮ ਨਿਹਾਲ ਸਿੰਘ ਵਾਲੇ ਹੈਗਾ ਸਮਾਨ ਤੇਰਾ।
ਕੌਣ ਲੈ ਗਿਆ ਸਮਾਨ ਯਾਰ?
ਉਹ ਗੱਡੀ 'ਚ।
ਨਿਹਾਲ ਸਿੰਘ ਵਾਲੇ ਤੋਂ ਵੀਰ ਇਹ ਆਪਾਂ ਨੂੰ ਮਿਲਿਆ। ਇਹਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਪਹਿਲਾਂ ਦੇਖ ਹੀ ਲਏ ਆ ਵੀ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਇਹ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਸੀਗਾ। ਚੁਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਹੁਣ ਕੰਬਲ ਲੈ ਕੇ ਘੁੰਮ ਰਿਹਾ ਸੀ, ਕਿਉਂਕਿ ਦਿਮਾਗੀ ਸੰਤੁਲਨ ਠੀਕ ਨਹੀਂਗਾ।
ਕੀ ਹੋ ਗਿਆ?
ਤੇ ਵਾਹਿਗੁਰੂ ਨੇ
ਉਹ ਸਮਾਨ
ਸਮਾਨ ਗੱਡੀ 'ਚ ਪਿਆ।
ਆਪਣੀ ਡਿਊਟੀ ਲਾਈ, ਪ੍ਰਮਾਤਮਾ ਨੇ, ਵਾਹਿਗੁਰੂ ਨੇ ਆਪਣੀ ਡਿਊਟੀ ਲਾਈ ਵੀਰ ਦੀ ਸੇਵਾ ਵਾਸਤੇ।
ਸਮਾਨ।
ਅੱਜ ਵੀਰ ਨੂੰ ਆਪਣੇ ਨਾਲ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ ਤੇ ਅਰਦਾਸ ਕਰਿਓ ਅਰਦਾਸ ਕਰਿਓ ਮੇਹਰ ਚੰਦ ਵੀਰ ਵਾਸਤੇ ਕਿ ਵਾਹਿਗੁਰੂ ਇਹਦੀ ਆਉਣ ਵਾਲੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਸਰ ਹੋ ਸਕੇ ਤੇ ਚੜ੍ਹਦੀ ਕਲਾ 'ਚ ਰਹਿ ਸਕੇ ਜੀ।
ਸਮਾਨ ਕਿਹੜਾ ਲੈ ਗਿਆ ਚੱਕ ਕੇ ਯਾਰ?
ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਆ। ਅਰਦਾਸ ਕਰਿਓ ਵੀਰ ਵਾਸਤੇ ਕਿ ਵੀਰ ਜਲਦੀ ਤੋਂ ਜਲਦੀ ਠੀਕ ਹੋ ਜੇ, ਕਿਉਂਕਿ ਦਿਮਾਗੀ ਤੌਰ ਤੇ ਬਹੁਤ ਵੀਹ ਸਾਲ ਤੋਂ ਤਕਰੀਬਨ ਇਹ ਵਿਚਾਰਾ ਅਪਸੈਟ ਆ, ਐਂ ਤੁਰਿਆ ਫਿਰਦਾ ਗਲੀਆਂ 'ਚ।
ਇੱਕ ਮਿੰਟ।
ਮੇਹਰ ਚੰਦ ਬਾਈ, ਕੀ ਹੋ ਗਿਆ?
ਉਹ ਕੁਛ ਨਹੀਂ।
ਸਾਰਾ ਕੁਝ ਹੈਗਾ, ਸਾਰਾ ਕੁਝ ਹੈਗਾ, ਸਾਰਾ ਕੁਝ ਹੈਗਾ। ਅਰਦਾਸ ਕਰਿਓ ਵੀਰ ਵਾਸਤੇ ਜੀ। ਧੰਨਵਾਦ।